ਸਲਾਰੀਆ ਸਾਹਿਬ, ਹੋਰ ਬਹੁਤ ਸਾਰੇ ਐਸੇ ਨੇਤਾ ਜਿਹੜੇ ਤੁਹਾਡੇ ਦਿਨ ਰਾਤ ਰਹਿੰਦੇ ਨੇ ਔਰ ਤੁਹਾਡੀਆਂ ਸਮੱਸਿਆਵਾਂ ਨੂੰ ਜਾਂ ਤਾਂ ਮੇਰੇ ਤੱਕ ਪਹੁੰਚਾਉਂਦੇ ਨੇ ਜਾਂ ਸਮੱਸਿਆਵਾਂ ਤੇ ਸਰਕਾਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੇ ਨੇ। ਵੀਰੋ, ਕੋਈ ਨਿੰਦਿਆ ਚੁਗਲੀ ਨਹੀਂ ਕਰਨ ਆਇਆ ਮੈਂ ਇੱਥੇ ਕਿਸੇ ਦੀ। ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਆਪਾਂ ਇਸ ਤੋਂ ਪਹਿਲਾਂ ਕਾਫੀ ਵਾਰ ਉਮੀਦਾਂ ਰੱਖੀਆਂ, ਪਰ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੋਈਆਂ। ਤੁਸੀਂ ਦੇਖ ਲਓ, ਜਦੋਂ ਪੋਸਟਰ ਛਾਪਿਆ ਜਾਂਦਾ ਹੈ ਚੋਣਾਂ ਦਾ, ਤਾਂ ਉਹਦੇ ਤੇ ਲਿਖਿਆ ਹੁੰਦਾ ਉਮੀਦਵਾਰ, ਮਤਲਬ ਜਿਹਤੋਂ ਤੁਸੀਂ ਉਮੀਦ ਰੱਖਣੀ ਹੈ ਕਿ ਸਾਡੀ ਇਹ ਉਮੀਦ ਪੂਰੀ ਕਰੂਗਾ।
ਆਪਣੇ ਵੱਲ ਨੂੰ ਕਰੋ।
ਤੋ ਜਿੰਨੇ ਵੀ ਉਮੀਦਵਾਰ ਆਏ, ਉਹਨਾਂ ਨੇ ਤੁਹਾਡੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ, ਆਪਣੇ ਪਰਿਵਾਰਾਂ ਦੀਆਂ ਜ਼ਰੂਰ ਕਰ ਲਈਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਜ਼ਰੂਰ ਕਰ ਲਈਆਂ। ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਆਹ ਬਣ ਗਿਆ ਜੀ, ਮੇਰੇ ਪੋਸਟਰ ਲਾਓ। ਹੁਣ ਮੈਂ ਉਹ ਬਣ ਗਿਆ ਜੀ, 10 ਬੱਸਾਂ ਭਰ ਕੇ ਲਿਆਓ। ਲੋਕਾਂ ਨੂੰ ਤਾਂ ਖਰਚੇ ਦਾ ਘਰ ਹੀ ਹੁੰਦੇ ਨੇ ਇਹ ਸਾਰੇ, ਕਿੱਥੋਂ ਭਰਨ ਬੱਸਾਂ? ਚਲੋ ਜੇ ਮਿਹਨਤੀ ਕੁਝ ਵਲੰਟੀਅਰ ਹੁੰਦੇ ਨੇ, ਉਮੀਦ ਹੁੰਦੀ ਹੈ ਉਹਨਾਂ ਨੂੰ ਵੀ ਫਿਰ ਕੋਈ ਗੱਲ ਨਹੀਂ, ਜਿੱਦੇ ਕਿਤੇ ਛਾਂ, ਹੁਣ ਧੁੱਪੇ ਆ, ਜਿੱਦੇ ਕਿਤੇ ਛਾਂ ਆਈ ਤਾਂ ਸਾਨੂੰ ਵੀ ਛਾਵੇਂ ਜਾਣ ਦਾ ਮੌਕਾ ਮਿਲੂ ਨਾ। ਕੰਮ ਕਰਾਉਣ ਨੂੰ, ਬੱਸਾਂ ਭਰਾਉਣ ਨੂੰ, ਨਾਅਰੇ ਲਵਾਉਣ ਨੂੰ ਵਲੰਟੀਅਰ ਤੇ ਵਰਕਰ, ਜਦੋਂ ਛਾਵੇਂ ਜਾਣ ਦਾ ਟਾਈਮ ਆਉਂਦਾ ਉਦੋਂ ਸਾਡੇ ਪੁੱਤ ਭਤੀਜੇ ਸਾਲੇ ਜੀਜੇ ਆਪਦੇ ਹੀ ਰਿਸ਼ਤੇਦਾਰ ਸਾਰੇ, ਬਸ ਉਦੋਂ ਨਹੀਂ ਕੋਈ। ਇਸੇ ਕਰਕੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਟੁੱਟੇ ਆ। ਜਦੋਂ 1.5-1.5 ਕਰੋੜ ਦੀਆਂ ਗੱਡੀਆਂ ਜਾਂਦੇ ਆ ਤਾਂ ਉਮੀਦਵਾਰ 1.5-1.5 ਕਰੋੜ ਦੀ ਗੱਡੀ ਜਦੋਂ ਜਾਂਦੇ ਆ ਤੁਹਾਡੇ ਐਮਐਲਏ, ਤੁਹਾਡੇ ਐਲਓਪੀ, ਤਾਂ ਜਿਹੜੇ ਲੋਕ ਨੇ ਵਰਕਰ ਵਲੰਟੀਅਰ ਨੂੰ ਕਹਿੰਦੇ ਯਾਰ ਸਾਡਾ ਕੀ ਕਸੂਰ ਹੈ, ਅਸੀਂ ਸਾਈਕਲ ਸਕੂਟਰ ਤੇ ਫਿਰਦੇ ਹਾਂ, ਇਹ ਸਾਡੇ ਕਰਕੇ ਆਪ ਇਹ 1.5-1.5 ਕਰੋੜ ਦੀਆਂ ਗੱਡੀਆਂ ਤੇ ਫਿਰਦੇ ਨੇ। ਵੀਰੋ, ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕੱਢਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ। ਮੈਂ ਕਿਹਾ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ, ਇਕੱਲੇ ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ।
ਇਹ ਭਗਵੰਤ ਮਾਨ ਤਾਂ 400-500 ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ, ਤੇ ਵੀ ਆਪਣੀ ਕਲਾ ਨਾਲ, ਆਪਣੀ ਕਿਰਤ ਨਾਲ ਕਾਮਯਾਬ ਹੋਣਾ ਕੋਈ ਮਾੜੀ ਗੱਲ ਨਹੀਂ। ਉੱਥੋਂ ਉੱਠ ਕੇ ਆਏ ਪਿੰਡਾਂ ਚੋਂ, ਆਪਣੀ ਕਲਾ ਨਾਲ ਰੱਬ ਨੇ ਜੋ ਦਾਤ ਬਖਸ਼ੀ ਥੋੜੀ ਬਹੁਤ, ਉਹਦੇ ਨਾਲ ਪੂਰੀ ਦੁਨੀਆ 'ਚ ਮਸ਼ਹੂਰੀ ਖੱਟੀ, ਇਹ ਮਾੜੀ ਗੱਲ ਹੈ ਜੀ ਕੋਈ? ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾੜੀ ਗੱਲ ਹੈ ਜੀ? ਇਹ ਸਾਨੂੰ ਕਹਿੰਦਾ ਬਾਜਵਾ, ਇਹ ਕਿੱਥੋਂ ਆ ਗਿਆ ਹੈ ਜਾਂ ਮਟੀਰੀਅਲ? ਤੇ ਦੂਜਾ ਸੁਖਬੀਰ ਬਾਦਲ, ਉਹ ਕਹਿੰਦਾ ਸਾਰੇ ਮਲੰਗ ਨੇ। ਅਸੀਂ ਕਿਹਾ ਕੀਤੇ ਕਿਹਨੇ ਆ ਭਾਈ? ਤੁਸੀਂ ਕੀਤਾ ਮਲੰਗ ਸਾਨੂੰ, ਆਪ ਤੁਸੀਂ ਰਜਵਾੜੇ ਹੋ ਗਏ। ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ, ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ। ਉਹ ਜਦੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸ਼ਹਿਰ ਤੇ ਖੇਤ ਨੂੰ ਜਾਂਦੀ ਹੈ, ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਆਹ ਇਹਨਾਂ ਦੀ ਬੋਲੀ ਹੈ ਵੀਰੋ। ਕੋਈ ਗਰੀਬ ਜਿੱਤ ਕੇ ਆ ਗਿਆ, ਲੋਕਾਂ ਨੇ ਜਿਤਾਤਾ, ਨਾ ਜੀ ਕਹਿੰਦੇ ਐ ਕਿਵੇਂ ਆ ਗਿਆ, ਅਸੀਂ ਜਿੱਤੇ ਹੁੰਦੇ ਆ। ਪਰ ਮੈਂ ਕਹਿਤਾ ਸੀ, ਮੈਂ ਕਿਹਾ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਹੁਣ ਮੈਂ ਕੀ ਕਰਾਂ ਬਈ, ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ, ਮੇਰਾ ਕੀ ਕਸੂਰ ਹੈ? ਤੇ ਤੁਸੀਂ ਬਣ ਗਏ ਵੱਡੇ ਰਜਵਾੜੇ। ਪਰ ਸਾਨੂੰ ਇਸ ਗੱਲ ਤੇ ਮਾਣ ਹੈ, ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ, ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ। ਅਸੀਂ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ, ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ। ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ। ਹੱਦ ਹੈ, ਕਿਸੇ ਨੂੰ ਬੰਦੇ ਨਹੀਂ ਸਮਝਦੇ ਯਾਰ। ਫਲਾਨਾ ਖੱਚਰ ਹੈ, ਫਲਾਨਾ ਅਰਬੀ ਘੋੜਾ ਹੈ, ਫਲਾਨਾ ਆ ਹੈ। ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਗੱਲ ਹੀ ਕੋਈ ਨਹੀਂ। ਅਸਲ 'ਚ ਪਰਮਾਤਮਾ ਵੀ ਦੇਖਦਾ ਹੈ, ਰੱਬ ਦੇਖਦਾ ਹੈ ਵੀ ਭਾਈ ਧੱਕਾ ਕਿੱਥੇ ਹੋਈ ਜਾਂਦਾ। ਉਹ ਬਹੁਤ ਬਲਵਾਨ ਹੈ, ਸਭ ਨਿਗਾਹ ਉਹਦੀ। ਸਾਡੇ ਕਹਿੰਦਾ ਇੰਨੇ 32-33 MLA Aam Aadmi party ਦੇ ਸਾਡੇ ਸੰਪਰਕ 'ਚ ਨੇ। ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ।
ਇੱਕੋ ਹੀ ਘਰ ਹੈ ਪੰਜਾਬ 'ਚ ਜਿਹਦੇ ਤਾਹਾਂ ਵਾਲੀ ਮੰਜ਼ਿਲ ਤੇ ਭਾਜਪਾ ਦਾ ਝੰਡਾ, ਥੱਲੇ ਵਾਲੀ ਤੇ ਕਾਂਗਰਸ ਦਾ। ਗਲਤੀ ਨਾਲ ਕੋਈ ਵੀ ਪੌੜੀ ਤਾਹਾਂ ਥੱਲੇ ਹੋ ਗਿਆ, ਪਾਰਟੀ ਬਦਲ ਜੂ। ਸਾਨੂੰ ਸਿਖਾਉਂਦੇ ਹੋ, ਸਾਨੂੰ ਵਫਾਦਾਰੀਆਂ ਸਿਖਾਉਂਦੇ ਹੋ, ਸਾਨੂੰ ਦੇਸ਼ ਭਗਤੀਆਂ ਸਿਖਾਉਂਦੇ ਹੋ। ਅਸੀਂ ਆਪਣੀ ਮਿਹਨਤ ਨਾਲ ਆਏ ਹੋਏ ਹਾਂ ਇੱਥੇ, ਅਸੀਂ ਲੋਕਾਂ 'ਚ ਗਏ ਹੋਏ ਹਾਂ, ਅਸੀਂ ਲੋਕਾਂ 'ਚੋਂ ਆਏ ਹੋਏ ਹਾਂ, ਅਸੀਂ ਬੋਰਾਂ ਦੇ ਟੋਇਆਂ 'ਚੋਂ ਨਿਕਲੇ ਹੋਏ ਹਾਂ। ਸਾਨੂੰ ਨਾ ਸਿਖਾਓ। ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨਾ। ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਲੀਡਰਾਂ ਦਾ, ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ ਜਦੋਂ ਸੁਖਬੀਰ ਬਾਦਲ ਹੈ, ਹੁਣ ਵਿਚਾਰਾ ਹੁਣ ਕੀ ਕਰੇ, ਹੁਣ ਜਿੰਨੀ ਕੁ ਅਕਲ ਹੈ ਉਹਨੇ ਬੋਲ ਪੈਂਦਾ ਉਹ, ਹਨਾ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲ ਮੰਦ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ, ਉਹ ਤਾਂ ਪੰਦ ਬੁੱਧੀ ਹੈ। ਹੁਣ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ, ਆਪਾਂ ਨੂੰ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆ, ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਆਏ ਹੋਏ ਆ, ਮੋਬਾਈਲ ਠੀਕ ਕਰ ਲਾਂਗੇ, ਕੋਈ ਹੋਰ ਕੰਮ ਕਰ ਲਾਂਗੇ, ਖੇਤੀ ਕਰ ਲਾਂਗੇ। ਆਹ ਲੀਡਰਾਂ ਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰੀ ਪੈਦਾ ਹੋ ਗਏ, ਮੈਨੂੰ ਹੋਰ ਸਿਆਪਾ ਪਿਆ ਪਿਆ ਹੁਣ ਨਵਾਂ। ਇਹਨਾਂ ਦਾ ਕੀ ਕਰੀਏ ਹੁਣ? ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ, ਕਹਿੰਦੇ ਸਾਨੂੰ ਜਿਤਾਓ। ਕਿਉਂ ਮੈਂ ਜਿਤਾਈਏ? ਲੋਕ ਹੀ ਜਿਤਾਉਣਗੇ, ਮੈਂ ਜਿਤਾਉਣਾ ਹੀ। ਲੋਕਾਂ ਕੋਲ ਜਾਂਦੇ ਨੇ, ਲੋਕ ਛਿੱਤਰ ਕੱਢਦੇ ਨੇ ਮੂਹਰੋਂ, ਆ ਜਾਓ, ਕਹਿੰਦੇ ਤੁਹਾਨੂੰ ਹੀ ਉਡੀਕਦੇ ਸੀ। ਆਹ ਰੋਡ ਸ਼ੋਅ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ। ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਪੰਜਾਬ ਕੀਹਤੋਂ ਬਚਾਈਏ, ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੀ ਹੁਣ। ਉਹਦੇ ਉੱਤੇ ਛਤਰੀ ਲਾ ਰੱਖੀ ਹੈ ਜੀਪ ਜੀ ਤੇ, ਵੀ ਕਿਤੇ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ। ਲੈ, ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਆ ਇਹ। ਪੰਜਾਬ ਦੇ ਵਿੱਚ ਜੇ ਕਿਤੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ, temperature, how much is the temperature? Sir, it's 40 degree. Oh my God, it's too hot. ਜਦੋਂ 30 ਕੁ ਡਿਗਰੀ ਹੋਇਆ ਉਦੋਂ ਦੱਸਿਓ, 2 ਕੁ ਘੰਟੇ ਵਾਸਤੇ ਪੰਜਾਬ ਬਚਾਵਾਂਗੇ ਫਿਰ। ਇਹ ਨੇ ਜਿੰਨੇ ਚਿਰ ਚ ਇਹ ਤਿਆਰ ਹੁੰਦੇ ਆ, ਓਨੇ ਚਿਰ ਚ ਮੈਂ 15 ਪਿੰਡ ਕੱਢ ਦਿੰਦਾ, ਕਿਉਂਕਿ ਅਸੀਂ ਕਿਹੜਾ ਥੱਕਣਾ। ਮੈਨੂੰ ਪੱਤਰਕਾਰ ਕਹਿੰਦੇ, "आप इतनी ऊंचाई पर चले गए हैं।" मैं कहा, "अच्छा जी।" "डर नहीं लगता आपको?" मैंने कहा, "किस बात का?" "कहीं नीचे आ गए तो?" ਮੈਂ ਕਿਹਾ, 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹੋਏ ਹਾਂ, ਥੱਲੇ ਤਾਂ ਪਾਣੀ ਹੈ ਦੂਆ ਥੱਲੇ ਤਾਂ। ਦੱਸੋ ਕਿੱਥੇ ਜਾਈਏ? ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਤੋਂ ਡਰ ਲੱਗਦਾ ਬਸ, ਉਹਦੀ ਛਤਰ ਛਾਇਆ ਥੱਲੇ।
ਸੋ ਇਹ ਰੋਜ਼ ਲੜਦੇ ਆ, ਇਹ ਕਦੇ ਆਪਦੇ ਆ ਸਹੀ ਕਰਨ ਦਾ ਮੌਕਾ ਹੈ। ਨਹੀਂ ਤੁਹਾਡੇ ਬਾਰੇ ਐਂ ਕਹਿਣ ਲੱਗੇ ਗੁਰਦਾਸਪੁਰੀ ਦਾ ਕੀ ਹੈ, ਜਿਹੜਾ ਮਰਜ਼ੀ ਖੜਾ ਕਰ ਦੋ, ਵੋਟਾਂ ਪਾਈ ਜਾਂਦੇ ਨੇ। ਇਹ ਤੋਂ ਪਹਿਲਾਂ ਆਪਾਂ ਬੰਬੇ ਵਾਲਾ ਇੱਕ ਪਹਿਲਾਂ ਵਿਨੋਦ ਖੰਨਾ ਲੈ ਲਿਆ ਸੀ, ਉਸ ਤੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ। ਉਹਨੇ ਪਤੰਦਰ ਨੇ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ, ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ 'ਚ ਜਾਂ ਕੋਈ ਕਿਤੇ ਨਲਕਾ ਲਵਾਇਆ ਹੋਵੇ। ਸੋ ਹੁਣ ਮੌਕਾ ਹੈ, ਆਪਦੇ ਜਵਾਕ ਨੂੰ ਵੋਟਾਂ ਪਾਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਦੇ ਲੋਕਲ ਜਵਾਕ ਨੂੰ ਵੋਟਾਂ ਪਾਓ। ਤਾਂ ਕਿ ਜਿਹਨੇ ਤੁਹਾਡੇ ਵਰਗੀ ਜ਼ਿੰਦਗੀ, ਤੁਹਾਡੇ ਵਰਗੀ ਗਰੀਬੀ ਹੰਢਾਈ ਹੋਈ ਹੈ, ਉਹਨੂੰ ਵੋਟਾਂ ਪਾਓ। ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆਹ ਇੰਨਾ ਬੁਰਾ ਹਾਲ ਹੈ ਇੱਥੇ, ਜਿਹੜਾ ਕੱਲੀ ਕੱਲੀ ਗਲੀ ਜਾਣਦਾ, ਜਿਹੜਾ ਕੱਲਾ ਕੱਲਾ ਸੀਵਰੇਜ ਦਾ ਢੱਕਣ ਜਾਣਦਾ, ਉਹਨੂੰ ਵੋਟਾਂ ਪਾਓ। ਆਪਾਂ ਨੇ ਕੀ ਲੈਣਾ ਉਹਨਾਂ ਤੋਂ, ਬੰਬੇ ਵਾਲਿਆਂ ਤੋਂ? ਸੋ ਵੀਰੋ, ਮੈਂ ਵੀ ਕਲਾਕਾਰ ਸੀ, ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਛੱਡ ਕੇ ਆ ਗਿਆ, ਉਹ ਤੋਂ ਬਾਅਦ ਫੇਰ ਕਰੀ ਜਾਵਾਂ। ਨਾ, ਇਹ ਜਿਹੜੀ ਰਾਜਨੀਤੀ ਹੈ, 9 ਤੋਂ 5 ਵਾਲੀ ਗੇਮ ਨਹੀਂ ਹੈਗੀ ਇਹ। ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜੇ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾਣਾ ਜੀ ਜ਼ਰੂਰੀ, ਸਾਨੂੰ ਡਾਕਟਰ ਤੇ ਉੱਥੇ ਹਸਪਤਾਲ ਦਾਖਲ ਕਰਾਓ। ਇਹ ਤਾਂ ਸੇਵਾ ਹੈ ਜੀ, ਸੇਵਾ ਕਰ ਰਹੇ ਹਾਂ। ਪੈਸੇ ਕਮਾਉਣ ਨਹੀਂ ਆਇਆ ਮੈਂ, ਅਸੀਂ ਪੈਸੇ ਕਮਾਉਣ ਨਹੀਂ ਆਏ। ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਮਾ ਲੈਂਦੇ, ਪੈਸੇ ਕਮਾਉਣੇ ਹੁੰਦੇ ਬਹੁਤ।
ਪੰਜਾਬ ਦੇ ਔਰ ਲੋਕ ਸਭਾ ਗੁਰਦਾਸਪੁਰ ਦੇ ਲੋਕ, ਕਿਉਂਕਿ ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਇਹਨਾਂ ਨੂੰ ਤਸੱਲੀ ਨਾਲ ਵੇਖ ਲਿਆ। ਇਹਨਾਂ ਦੀਆਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾਂ ਖਾਣੀਆਂ, ਉਸ ਤੋਂ ਬਾਅਦ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰਨਾ। ਅੱਜ ਤੁਹਾਡੇ ਆਪ ਜੀ ਦੇ ਸਾਰਿਆਂ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜਿਹੜੇ ਗਿਣਾ ਕੇ ਦੱਸੇ, ਹਾਲੇ ਕੁਝ ਗਿਣਾਏ, ਕੁਝ ਰਹਿੰਦੇ ਨੇ। ਇਹ ਕੀ ਲੈ ਕੇ ਜਾਣਗੇ ਲੋਕਾਂ 'ਚ? ਕੀ ਕੀਤਾ ਆਮ ਬੰਦੇ ਨੇ?
ਸੀਐਲਪੀ ਲੀਡਰ ਦਾ ਬਾਬਾ ਬੋਲ ਕੇ ਗਏ ਸੀਐਮ ਸਾਹਿਬ।
ਦੇਖੋ, ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਚੀਨੀ ਤੋਂ ਸਿਵਾਏ ਹੋਰ ਕੁਝ ਹੈ ਨਹੀਂ ਉਹਨਾਂ ਕੋ। ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ। ਹੁਣ ਕਾਦੀਆਂ ਵਿਖੇ ਮੁਹੱਲਾ ਕਲੀਨਿਕ ਖੋਲ ਕੇ ਦਿੱਤਾ ਹੈ, ਆਮ ਲੋਕ, ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ। ਸੋ ਮੈਂ ਰਿਣੀ ਹਾਂ ਸਦਾ ਔਰ ਮੈਨੂੰ ਮਾਣ ਵੀ ਹੈ ਵੀ ਇਹ ਜਿਹੜੇ ਆਪਣੇ ਕਹਿ ਸਕਦਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ, ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ, ਚਾਹੇ ਮੁਹੱਲਾ ਕਲੀਨਿਕ ਕਰਕੇ ਹੋ ਰਿਹਾ। ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਆਮ ਜਨਤਾ ਦਾ ਇਹ ਪਹਿਲੀ ਸਰਕਾਰ ਹੈ ਜਿਹਨੇ ਫਾਇਦਾ ਕੀਤਾ। ਤੁਹਾਨੂੰ ਮੈਂ ਦੱਸ ਦਿਆਂ, ਮੈਨੂੰ ਤੇ ਕਈ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਕੰਨ 'ਚ ਕਹਿ ਜਾਂਦੇ ਨੇ, ਯਾਰ ਪਰਵਾਹ ਨਾ ਕਰ, ਐਤਕੀਂ ਝਾੜੂ ਫਿਰ ਗਿਆ। ਮੈਂ ਹਾਰ ਕੇ ਪੁੱਛਿਆ, ਮੈਂ ਕਿਹਾ
ਸ਼ੈਰੀ ਕਲਸੀ ਜਿੰਦਾਬਾਦ,
ਆਮ ਆਦਮੀ ਪਾਰਟੀ।
ਰਵੀ ਕਰਨ ਕਾਲੋ ਬੀਜੇਪੀ ਜੁਆਇਨ ਕਰ ਗਏ।
ਮੈਂ ਦੱਸਣ ਲੱਗਾ ਨਾ ਜੀ, ਮੈਂ ਦੱਸਣਾ ਚਾਹੁੰਦਾ ਜੀ, ਦੱਸਣਾ ਚਾਹੁੰਦਾ। ਉਹ ਕਹਿੰਦੇ ਨੇ, ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹੰਢਾਈਆਂ ਆਪਾਂ, ਮੁੱਲ ਨਹੀਂ ਪਿਆ, ਪਰ ਇਹ ਪਹਿਲੀ ਸਰਕਾਰ ਹੈ ਜਿਹਨੂੰ ਅਸੀਂ ਵੋਟ ਵੀ ਨਹੀਂ ਪਾਈ, ਸਾਡੇ ਵੀ ਬਿੱਲ ਜ਼ੀਰੋ ਆ ਰਹੇ ਆ। ਕਹਿੰਦੇ 3-3 ਹਜ਼ਾਰ ਬਿੱਲ ਭਰਦੇ ਸਾਂ, ਸਾਡੇ ਬਿੱਲ ਜ਼ੀਰੋ, ਕਿਉਂ ਨਾ ਵੋਟਾਂ ਪਾਵਾਂਗੇ ਭਗਵੰਤ ਮਾਨ।
ਰਵੀ ਕਿਰਨ ਕਾਲੋ ਬੀਜੇਪੀ, ਡੇਰਾ ਬਾਬਾ ਨਾਨਕ ਹਲਕਾ ਅਕਾਲੀ ਦਲ ਦਾ ਵੇਲਾ ਹੋ ਗਿਆ।
ਉਹ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਰਵੀ ਕਿਰਨ ਕਾਹਲੋਂ ਜੀ ਜਿਹੜੇ ਮੈਨੂੰ ਪਤਾ ਲੱਗਾ ਤੁਹਾਡੇ ਮਾਧਿਅਮ ਰਾਹੀਂ ਵੀ ਬੀਜੇਪੀ 'ਚ ਗਏ ਨੇ। ਸੋ ਉਹਨਾਂ ਦੀ ਮਨ ਦੀ ਗੱਲ ਹੈ, ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ, ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਪਿੰਡਾਂ ਦੇ ਵਿੱਚ ਜੋ ਰੋਸ ਹੈ, ਜੋ ਕਿਸਾਨਾਂ ਦੇ ਵਿੱਚ ਫਾਇਦਾ
ਫਾਇਦਾ ਕਿਹਦਾ ਹੈ?
ਸ਼ੈਰੀ ਕਲਸੀ ਦਾ।
ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਹਾ ਸੀ ਉੱਥੋਂ ਬੀਜੇਪੀ ਰਵੀ ਕਿਰਨ ਕਾਹਲੋਂ ਔਰ ਉੱਥੋਂ ਇਲੈਕਸ਼ਨ ਵੀ ਲੜੀ, ਤੇ ਤੁਸੀਂ ਸਮਝਦੇ ਹੋ ਕਿ ਬੀਜੇਪੀ 'ਚ ਜਾਣ ਨਾਲ ਉਹ ਡੇਰੇ ਬਾਬਾ ਨਾਨਕ ਤੋਂ ਕਿੱਥੋਂ ਫਾਇਦਾ, ਕਿਹਨੂੰ ਫਾਇਦਾ ਮਿਲ ਸਕਦਾ?
ਦੇਖੋ ਜੀ, ਉੱਥੇ ਆ ਧਿਰਾਂ ਧੜੇ, ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਹੈ ਜਿਹੜੀ ਡਿਪਟੀ ਸੀਐਮ ਦੀ, ਉਹ ਪਰਚਿਆਂ ਦੀ ਸਿਆਸਤ ਰਹੀ ਹੈ ਵੀ ਜੇ ਕੋਈ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਜਾਵੇ। ਪਰ ਇਹ ਧਿਰਾਂ ਬੱਝੀਆਂ ਸੀ, ਕੋਈ ਕਾਂਗਰਸ ਵੱਲ ਸੀ, ਕੋਈ ਅਕਾਲੀ ਦਲ ਵੱਲ ਸੀ। ਪਰ ਹੁਣ ਮੈਨੂੰ ਇੰਨਾ ਪਤਾ ਹੈ, ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜੁਆਇਨ ਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਵਾਂ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ, ਇਮਾਨਦਾਰੀ ਸਰਕਾਰ ਹੋਵੇ, ਇਮਾਨਦਾਰੀ ਨਾਲ ਅਸੀਂ ਜਿਹੜਾ ਵੀ ਕੰਮ ਕਰ
ਅਮਨਸ਼ੇਰ ਸਿੰਘ ਸ਼ੈਰੀ, ਕੀ ਕਹਿਣਾ ਚਾਹੋਗੇ, ਅੱਜ ਫੇਰੀ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਵੇਖੋ, ਬੜੇ ਲੰਬੇ ਸਮੇਂ ਤੋਂ ਮਾਨ ਸਾਹਿਬ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਾਦੀਆਂ ਹਲਕੇ ਦੇ ਵਿੱਚ, ਕਾਦੀਆਂ ਸ਼ਹਿਰ ਦੇ ਵਿੱਚ, ਔਰ ਕੁਝ ਹੀ ਪਲਾਂ ਦੇ ਵਿੱਚ ਮਾਨ ਸਾਹਿਬ ਇੱਥੇ ਆਉਣ ਜਾ ਰਹੇ ਨੇ ਔਰ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਆ, ਬੜਾ ਵੱਡਾ ਚਾਅ ਆ ਕਿ ਮਾਨ ਸਾਹਿਬ ਇੱਥੇ ਆਉਣ ਔਰ ਸੰਗਤ ਨੂੰ ਜਿਹੜਾ ਵਾ ਉਹ ਸੰਬੋਧਿਤ ਹੋਣ ਔਰ ਇਲਾਕੇ ਦੇ ਲਈ ਕੋਈ ਨਵੀਆਂ ਗੱਲਾਂ ਕਰਕੇ ਜਾਣ।
ਵਿਰੋਧੀ ਧਿਰ ਬਾਰ-ਬਾਰ ਸਵਾਲ ਚੁੱਕਦਾ ਪਿਆ ਆ ਇੱਕ ਮੌਕੇ ਦੇ ਉੱਪਰ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਕਿਹੜੀ ਕਿਹੜੀ ਉਹ ਕਹਿੰਦੇ ਦਿੱਤਾ ਕੀ ਆ 2 ਸਾਲਾਂ ਵਿੱਚ, ਉਹਨੂੰ ਕਿੱਦਾਂ ਔਰ ਕਿੱਦਾਂ ਜਵਾਬ ਦੇਣਾ ਚਾਹੋਗੇ?
ਨਹੀਂ ਦਿੱਤਾ ਲੋਕਾਂ ਨੂੰ, ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਜ਼ੀਰੋ ਬਿੱਲ ਦਿੱਤਾ ਲੋਕਾਂ ਨੂੰ, ਹਰ ਘਰ ਦਾ ਜਿਹੜਾ ਵਾ 50 ਤੋਂ 60 ਹਜ਼ਾਰ ਦਾ ਫਾਇਦਾ ਹੋਇਆ ਵਾ, 90% ਲੋਕਾਂ ਦਾ ਬਿੱਲ ਜਿਹੜਾ ਜ਼ੀਰੋ ਆ ਰਿਹਾ, 45,000 ਨੌਕਰੀਆਂ ਦਿੱਤੀਆਂ ਨੇ, 800 ਕਿੰਨੇ ਆਮ ਆਦਮੀ ਕਲੀਨਿਕ ਖੋਲ੍ਹੇ ਆ, ਐਜੂਕੇਸ਼ਨ ਦੇ ਵਿੱਚ ਅਰਬਾਂ ਰੁਪਈਏ ਖਰਚੇ ਆ, ਸਕੂਲਾਂ ਦਾ ਇਨਫਰਾਸਟ੍ਰਕਚਰ ਕਿੰਨਾ ਇੰਪਰੂਵ ਕੀਤਾ, ਖੇਤੀਬਾੜੀ ਦੇ ਵਿੱਚ ਕਿੰਨਾ ਕੰਮ ਕੀਤਾ, 12,000 ਤੋਂ ਵੱਧ ਖਾਲ ਪੱਕੇ ਕੀਤੇ ਆ, ਸੜਕ ਸੁਰੱਖਿਆ ਫੋਰਸ ਬਣਾਈ ਆ, ਪੁਲਿਸ ਨੂੰ ਜਿਹੜਾ ਨਵੀਆਂ ਗੱਡੀਆਂ ਨਾਲ ਲੈਸ ਕੀਤਾ। ਸੋ ਹਰ ਵਰਗ ਦੇ ਵਿੱਚ ਜਿਹੜਾ ਵਾ ਉਹ ਕੰਮ ਹੋਇਆ ਵਾ ਔਰ ਪੰਜਾਬ ਦੇ ਲੋਕ ਵੋਟਾਂ ਦੇ ਰੂਪ ਦੇ ਵਿੱਚ ਜਿਹੜਾ ਜਵਾਬ ਉਹ ਦੇ ਦੇਣਗੇ ਵਿਰੋਧੀਆਂ ਨੂੰ।
ਅੱਜ ਕਿੱਦਾਂ
ਜੇ ਗੱਲ ਕੀਤੀ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਤੇ ਕਿਹਨਾਂ ਮੁਕਾਬਲਾ ਮੰਨ ਰਹੇ ਆ?
ਨਹੀਂ, ਮੈਂ ਤਾਂ ਪਹਿਲਾਂ ਵੀ ਦੱਸ ਚੁੱਕਿਆ ਕਿ ਵੈਸੇ ਤਾਂ ਮੁਕਾਬਲਾ ਹੁਣ ਇੱਕ ਤਰਫਾ ਹੋ ਗਿਆ, ਪਰ ਜੇ ਦੂਜੇ ਨੰਬਰ ਤੇ ਕਹੋ ਤਾਂ ਮੇਰੇ ਹਿਸਾਬ ਨਾਲ ਕਾਂਗਰਸ, ਔਰ ਤੀਜੇ ਤੇ ਚੌਥੇ ਨੰਬਰ ਦਾ ਜਿਹੜਾ ਵਾ ਬੜਾ ਦਿਲਚਸਪ ਮੁਕਾਬਲਾ ਜਿਹੜਾ ਅਕਾਲੀ ਦਲ ਦਾ ਔਰ ਭਾਜਪਾ ਦਾ ਜਿਹੜਾ ਹੋਣ ਜਾ ਰਿਹਾ ਵਾ।
ਅਕਾਲੀ ਦਲ ਦੀ ਗੱਲ ਕੀਤੀ ਆ, ਅੱਜ ਪਾਰਟੀ ਮੈਂਬਰਸ਼ਿਪ ਮੁੱਢਲੀ ਤੋਂ ਰਵੀ ਕਿਰਨ ਸਿੰਘ ਕਾਹਲੋਂ ਨੂੰ ਵੀ ਅੱਜ ਬਾਹਰ ਕਰ ਦਿੱਤਾ ਗਿਆ, ਸਵੇਰ ਦੀ ਚਰਚਾ ਆ, ਕਿੱਦਾਂ ਦੇਖਦੇ ਹੋ?
ਇਹ ਵੇਖੋ, ਅਕਾਲੀ ਦਲ ਤੇ ਖਿੱਲਰ ਗਿਆ ਬੁਰੀ ਤਰ੍ਹਾਂ। ਪਹਿਲੋਂ ਹੀ ਤਿੰਨ ਸੀਟਾਂ ਆਈਆਂ ਵਾ ਔਰ ਤਿੰਨਾਂ ਵਿੱਚੋਂ ਜਿਨ੍ਹਾਂ ਚੰਗੀਆਂ ਵੋਟਾਂ ਲਈਆਂ, ਉਹਨਾਂ ਨੂੰ ਅਕਾਲੀ ਦਲ ਪਾਰਟੀ ਚੋਂ ਕੱਢ ਰਿਹਾ ਵਾ। ਸੋ ਅਕਾਲੀ ਦਲ ਦੇ ਮਾੜੇ ਦਿਨ ਸ਼ੁਰੂ ਆ। ਔਰ ਵੇਖੋ, ਜਿੰਨੇ ਟਕਸਾਲੀ ਪਰਿਵਾਰ ਸੀ, ਉਹਨਾਂ ਨੂੰ ਇੱਕ ਇੱਕ ਕਰਕੇ ਇਹਨਾਂ ਨੇ ਪਾਰਟੀ ਚੋਂ ਕੱਢਿਆ। ਸੇਖਵਾਂ ਸਾਹਿਬ ਮੇਰੇ ਪਿਤਾ ਜੀ ਨੂੰ ਕੱਢਿਆ, ਅੱਜ ਰਵੀ ਕਰਨ ਨੂੰ ਕੱਢਿਆ, ਲੰਗਾਹ ਸਾਹਿਬ ਨੂੰ ਕੱਢਤਾ ਸੀ। ਸੋ ਇੱਕ ਇੱਕ ਕਰਕੇ ਇਹਨਾਂ ਨੇ ਆਪ ਹੀ ਅਕਾਲੀ ਦਲ ਜਿਹੜਾ ਵਾ ਖਤਮ ਕੀਤਾ।
ਸ਼ੈਰੀ ਕਲਸੀ ਦੀ ਕੰਪੇਨ ਨੂੰ ਕਿੱਦਾਂ ਦੇਖਦੇ ਪਏ ਹੋ ਔਰ ਪੂਰੇ ਜ਼ਿਲ੍ਹੇ ਨੂੰ ਕਿੱਦਾਂ ਦੇਖਦੇ ਪਏ ਹੋ?
ਬਹੁਤ ਹੀ ਵਧੀਆ ਨੌਜਵਾਨ ਆਗੂ ਨੇ, ਮਿਹਨਤੀ ਨੇ, ਲੋਕਪ੍ਰਿਯ ਨੇ, ਲੋਕਾਂ ਨਾਲ ਉਹਨਾਂ ਦਾ ਮਿਲਣ ਦਾ ਬੜਾ ਅੱਛਾ ਜਿਹੜਾ ਵਾ ਹੈਗਾ ਸਿਸਟਮ ਔਰ ਬਹੁਤ ਥੋੜ੍ਹੇ ਸਮੇਂ 'ਚ ਉਹਨਾਂ ਨੇ ਲੋਕਾਂ 'ਚ ਬਹੁਤ ਪਿਆਰ ਕਮਾਇਆ ਵਾ ਔਰ ਦਿਨੋਂ ਦਿਨ ਉਹਨਾਂ ਦੀ ਕੰਪੇਨ ਜਿਹੜੀ ਆ ਉਹ ਉੱਤੇ ਜਾਂਦੀ ਜਾ ਰਹੀ ਔਰ ਬੜੀ ਵੱਡੀ ਲੀਡ ਨਾਲ ਸ਼ੈਰੀ ਕਲਸੀ ਜੀ ਜਿੱਤ ਪ੍ਰਾਪਤ ਕਰਨ।
ਕੀ ਕਹਿਣਾ ਚਾਹੋਗੇ ਕਾਦੀਆਂ ਹਲਕੇ ਨੂੰ ਜਾਂ ਗੁਰਦਾਸਪੁਰ ਹਲਕੇ ਨੂੰ ਲਾਸਟ ਤੇ?
ਮੈਂ ਕਾਦੀਆਂ ਹਲਕੇ ਦੇ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਵੋਟਾਂ ਨਾਲ ਆਪਾਂ ਸ਼ੈਰੀ ਕਲਸੀ ਜੀ ਨੂੰ ਜਿਤਾ ਕੇ ਔਰ ਪਾਰਲੀਮੈਂਟ ਦੇ ਵਿੱਚ ਭੇਜੀਏ ਔਰ ਗਾਂਹ ਆਪਣੇ ਮਨਮਰਜ਼ੀ ਦੇ ਕੰਮ ਜਿਹੜੇ ਆ ਉੱਤੇ ਲਈਏ, ਥੱਲੇ ਪੰਜਾਬ ਦੇ ਵਿੱਚ ਵੀ ਔਰ ਦਿੱਲੀ ਦੇ ਵਿੱਚ।
ਜਗਰੂਪ ਜੀ, ਤੁਸੀਂ ਕਿਹਾ ਬਹੁਤ ਲੋਕਾਂ 'ਚ ਹੌਸਲਾ ਹੈ ਇੱਥੇ, ਅਸੀਂ ਸਾਹਮਣੇ ਦੇਖਦੇ ਹਾਂ ਕਿ ਬਿਲਕੁਲ ਪੰਡਾਲ ਖਾਲੀ ਹੈ, ਇਹਨੂੰ ਕਿਸ ਤਰ੍ਹਾਂ ਲੈਂਦੇ ਹੋ?
ਨਹੀਂ, ਅਜੇ ਆ ਵੇਖੋ ਲਾਈਨਾਂ ਬੱਝ ਬੱਝ ਕੇ ਲੋਕ ਆ ਰਹੇ ਆ, ਕਿਉਂਕਿ ਸਮਾਂ ਅਸੀਂ ਜਿਹੜਾ ਵਾ 11 ਵਜੇ ਦਾ ਦਿੱਤਾ ਸੀਗਾ ਔਰ ਆਮ ਲੋਕਾਂ 'ਚ ਰੁਝਾਨ ਇਹ ਬਣ ਗਿਆ ਵਾ ਕਿ ਸਮੇਂ ਤੋਂ ਥੋੜ੍ਹਾ ਲੇਟ ਆਉਣਾ। ਤੁਸੀਂ ਦੇਖਿਓ 15-20 ਮਿੰਟਾਂ 'ਚ ਪੰਡਾਲ ਜਿਹੜਾ ਵਾ ਕਚਾ ਕਚ ਭਰ ਜਾਏਗਾ।
ਠੀਕ ਹੈ ਜੀ।